ਹੁੰਦਾ ਵੀ ਘਰ 'ਚ ਨਾ ਕਾਰਡ ਆਉਂਦਾ ਸਾਡੇ ਇੱਦਾਂ ਵੀ ਪਰਿਵਾਰ ਸਮੇਤ ਆਇਓ, ਵਿਆਹ ਦੇ ਉੱਤੇ ਪਰਿਵਾਰ ਸਮੇਤ ਆਇਓ। ਜਾਂ ਆਪਾਂ ਕਹਿੰਦੇ ਹਾਂ ਜੀ ਫੈਮਿਲੀ ਸਮੇਤ ਘੁੰਮਣ ਜਾ ਰਹੇ ਹਾਂ, ਆਪਾਂ ਕਹਿੰਦੇ ਨਾ ਕਈ ਵਾਰ। ਤੇ ਫੈਮਿਲੀ ਦਾ ਅਰਥ ਕੀ ਹੁੰਦਾ? ਘਰ ਵਾਲੀ ਤੇ ਬੱਚੇ। ਇਹ ਲਗਭਗ ਅੱਸੀ ਪਰਸੈਂਟ ਅੱਸੀ ਪਰਸੈਂਟ ਹੈ ਸਾਡੀ ਕਹਾਣੀ। ਅੱਸੀ ਪਰਸੈਂਟ ਬੰਦਿਆਂ ਦਾ ਇਹ ਫੈਮਿਲੀ ਦਾ ਅਰਥ ਇਹ ਆ ਵੀ ਘਰ ਵਾਲੀ ਤੇ ਬੱਚੇ। ਮਾਂ ਪਿਓ ਕਿੱਥੇ ਗਏ? ਕਈ ਕਈ ਵਾਰ ਤੇ ਬੰਦਾ ਐਸਾ ਅਗਿਆਨੀ ਹੈ, ਇਹ ਇਹ ਜਿਸ ਜਿਸ ਮਾਂ ਪਿਓ ਨੇ ਜ਼ਿੰਦਗੀ ਸਵਾਰਨ ਤੇ ਜ਼ਿੰਦਗੀ ਸਾਰੀ ਲਾ ਦਿੱਤੀ, ਜਦੋਂ ਪਰਿਵਾਰ ਦੀ ਗਿਣਤੀ ਕਰਦਾ ਆਪਣੇ ਮਾਂ ਪਿਓ ਨੂੰ ਪਰਿਵਾਰ 'ਚ ਗਿਣਦਾ ਹੀ ਨਹੀਂ। ਨਹੀਂ ਪਰਿਵਾਰ ਸਮੇਤ ਘੁੰਮਣ ਜਾ ਰਹੇ ਹਾਂ ਜੀ, ਪਿਤਾ ਜੀ ਤੁਸੀਂ ਤਾਂ ਘਰੇ ਰਹੋ, ਮਾਂ ਤੁਸੀਂ ਘਰ ਸੰਭਾਲੋ ਜੇ, ਮੈਂ ਪਰਿਵਾਰ ਸਮੇਤ ਜਾ ਰਿਹਾ। ਵੀ ਮਾਂ ਪਰਿਵਾਰ ਵਿੱਚ ਨਹੀਂ, ਕੀ ਪਿਓ ਪਰਿਵਾਰ ਵਿੱਚ ਨਹੀਂ? ਉਹ ਤਾਂ ਉਹ ਤਾਂ ਪਰਿਵਾਰ ਦਾ ਮੁਖੀ ਹੈ, ਪਰਿਵਾਰ ਦਾ ਥੰਮ ਹੀ ਮਾਂ ਪਿਓ ਨੇ। ਮਾਂ ਪਿਓ ਤੋਂ ਬਿਨਾਂ ਕੀ ਪਰਿਵਾਰ ਹੈ? ਪਰ ਇੱਦਾਂ ਹੁੰਦਾ ਹੈ ਗੁਰਮੁਖੋ, ਇਹ ਸਾਡੀ ਅਗਿਆਨਤਾ ਹੈ। ਹੁੰਦਾ ਨਹੀਂ ਘਰ ਘਰ ਬਣਾਇਆ ਇੱਦਾਂ ਕਿ ਕਈ ਇੱਥੇ ਤੁਹਾਨੂੰ ਪਤਾ ਨਹੀਂ, ਮੈਂ ਪੰਜਾਬ 'ਚ ਦੇਖਿਆ ਇੱਦਾਂ ਘਰ ਬਣਾਇਆ, ਭਾਈ ਸਾਹਿਬ ਦਿਖਾਉਣਗੇ ਇੱਦਾਂ ਘਰ ਜਾ ਕੇ, ਭਾਈ ਸਾਹਿਬ ਆਹ ਪੂਜਾ ਰੂਮ ਹੈ ਸਾਡਾ, ਇੱਦਾਂ ਸੋਹਣਾ ਪੂਜਾ ਰੂਮ, ਇਹ ਡਰਾਇੰਗ ਰੂਮ ਬਣਾਇਆ, ਇਹ ਚਾਰ ਬੈੱਡਰੂਮ ਬਣਾਏ ਇੱਦਾਂ ਸੋਹਣੇ, ਇੱਥੇ ਬੱਚਿਆਂ ਦਾ ਕਮਰਾ, ਇਹ ਸਾਡਾ ਕਮਰਾ, ਇਹ ਗੈਸਟ ਰੂਮ ਬਣਾਇਆ, ਇਹ ਇਹ ਪੂਜਾ ਰੂਮ ਬਣਾਇਆ, ਤੇ ਮਾਂ ਪਿਓ ਦਾ ਕਮਰਾ ਉਹ ਕਿੱਥੇ ਹੈ? ਉਹ ਉਹ ਤਾਂ ਜੀ ਦੂਜੇ ਭਰਾ ਨਾਲ ਹੈ। ਇੱਦਾਂ ਨਹੀਂ, ਜਿਸ ਘਰ ਵਿੱਚ ਮਾਂ ਪਿਓ ਦੇ ਲਈ ਕਮਰਾ ਨਹੀਂ ਬਣਾਇਆ ਗਿਆ, ਉੱਥੇ ਪੂਜਾ ਘਰ ਕਿਸੇ ਕੀਮਤ ਦੇ ਕੁਛ ਨਹੀਂ, ਪੂਜਾ ਘਰ ਦੀ ਕੋਈ ਕੀਮਤ ਨਹੀਂ। ਜਿਸ ਘਰ ਵਿੱਚ ਮਾਂ ਪਿਓ ਲਈ ਕਮਰਾ ਨਹੀਂ ਹੈ, ਉਸ ਘਰ ਵਿੱਚ ਪੂਜਾ ਪੂਜਾ ਘਰ ਦਾ ਕੀ ਕੰਮ ਹੈ ਜੀ ਉਸ ਘਰ ਵਿੱਚ? ਪਰ ਹੁੰਦਾ ਹੈ। ਅਰਥ ਕੀ ਹੈ? ਮਨੁੱਖ ਅਸਲੀਅਤ ਤੋਂ ਭੱਜ ਰਿਹਾ ਗੁਰਮੁਖ। ਮੈਂ ਮੈਂ ਕਈ ਵਾਰ ਬੇਨਤੀ ਕਰਦਾ ਹੁੰਦਾ ਕਿਤੇ ਸਿੱਖੀਏ ਨਾ ਗੁਰੂ ਤੋਂ। ਗੁਰੂ ਪਾਤਸ਼ਾਹ ਗੁਰੂ ਨਾਨਕ ਸਾਹਿਬ ਨੂੰ ਝਿੜਕਦੇ ਨੇ ਵਾਰ-ਵਾਰ ਪਿਤਾ ਜੀ। ਤੁਸੀਂ ਪੜ੍ਹੋ ਕਦੇ ਜਨਮ ਸਾਖੀ, ਜਨਮ ਸਾਖੀ ਚ ਗੁਰਮੁਖੋ ਅਣਗਿਣਤ ਵਾਰ ਐਸਾ ਵਰਤਾਂਤ ਹੈ ਵੀ ਗੁਰੂ ਪਿਤਾ ਮਹਿਤਾ ਕਲਿਆਣ ਦਾਸ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਪਤਾ ਹੀ ਨਹੀਂ ਕਿੰਨੇ ਕੁ ਵਾਰ ਝਿੜਕਿਆ, ਤੂੰ ਨਿਕੰਮਾ ਹੈ, ਇਹ ਤਾਂ ਕਿਹਾ, ਤੂੰ ਤਾਂ ਗਵਾਉਣਾ ਹੀ ਹੈ ਇਕੱਲਾ।
ਪਰ ਕਮਾਲ ਆ, ਕਦੇ ਇੱਕ ਥਾਂ ਵੀ ਬਾਬੇ ਨੇ ਕਦੇ ਜਵਾਬ ਦਿੱਤਾ ਹੋਵੇ ਤਾਂ? ਕਦੇ ਇੱਕ ਇੱਕ ਥਾਂ ਵੀ ਕਦੇ ਗੁਰੂ ਬਾਬੇ ਨੇ ਇਹ ਗੱਲ ਕਹੀ, ਪਿਤਾ ਜੀ ਤੁਸੀਂ ਕਿਉਂ ਕਹਿ ਰਹੇ ਹੋ ਇਦਾਂ? ਇੱਕ ਥਾਂ ਨਹੀਂ ਮਿਲੇਗਾ ਤੁਹਾਨੂੰ। ਇਹ ਸਿੱਖਿਆ ਸਾਡੇ ਇਤਿਹਾਸ ਵਿੱਚੋਂ, ਸਿੱਖਿਆ ਕਿ ਕਿਵੇਂ ਰਹਿਣਾ ਹੈ। ਜੇ ਜੇ ਅਸੀਂ ਚਾਹੁੰਦੇ ਹਾਂ ਇਹ ਗੱਲ ਵੀ ਸਾਡੇ ਪਰਿਵਾਰ ਸੁਖੀ ਵਸਣ, ਪੈਸੇ ਪੈਸੇ ਵਾਲੀ ਗੱਲ ਨਹੀਂ, ਗੱਲ ਹੈ ਸੁਖੀ ਵਸਣ, ਤੇ ਪੈਸੇ ਨਾਲ ਨਹੀਂ ਗੁਰਮੁਖੋ, ਗੁਰੂ ਦੀ ਸਿੱਖਿਆ ਦੇ ਨਾਲ, ਗੁਰੂ ਦੇ ਇਤਿਹਾਸ ਨਾਲ। ਤੇ ਪੁੱਛਿਆ ਸੀ ਭਾਈ ਮਰਦਾਨਾ ਨੇ, ਬਾਬਾ ਸਾਰੀ ਦੁਨੀਆ ਤੇਰੇ ਅੱਗੇ ਝੁਕਦੀ ਹੈ ਤੇ ਤੇਰਾ ਪਿਤਾ ਤੈਨੂੰ ਝਿੜਕੀ ਜਾਂਦਾ, ਤੈਨੂੰ ਗੁੱਸਾ ਨਹੀਂ ਆਉਂਦਾ ਕਦੇ? ਮਰਦਾਨਿਆਂ ਮੈਂ ਭਾਗ ਵੱਡੇ ਭਾਗਾਂ ਵਾਲਾ, ਝੁਕਣ ਵਾਲੇ ਬਹੁਤ ਨੇ, ਮੈਂ ਭਾਗਾਂ ਵਾਲਾ, ਮੈਨੂੰ ਝਿੜਕਣ ਵਾਲਾ ਵੀ ਕੋਈ ਹੈ, ਮੈਨੂੰ ਕੋਈ ਝਿੜਕਣ ਵਾਲਾ ਵੀ ਹੈ, ਮੈਂ ਭਾਗਾਂ ਵਾਲਾ। ਤੇ ਸੱਚ ਹੈ ਗੁਰਮੁਖੋ, ਜਿਸ ਘਰ ਵਿੱਚ ਝਿੜਕਣ ਵਾਲੇ ਬੈਠੇ ਨੇ, ਕਹੋ ਅਸੀਂ ਭਾਗਾਂ ਵਾਲੇ ਹਾਂ। ਜਿਸ ਘਰ ਵਿੱਚ ਸਾਨੂੰ ਕੋਈ ਰੋਕਣ ਵਾਲਾ ਬੈਠਾ ਹੈ, ਕੋਈ ਟੋਕਣ ਵਾਲਾ ਬੈਠਾ ਸਾਡਾ ਮਾਂ ਪਿਓ, ਕਹੋ ਅਸੀਂ ਭਾਗਾਂ ਵਾਲੇ ਹਾਂ। ਇਹ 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 ਸਿੱਖਿਆ ਸਾਨੂੰ ਗੁਰੂ ਬਾਬੇ ਦੇ ਇਤਿਹਾਸ ਵਿੱਚੋਂ ਮਿਲਦੀ।